ਮੁੱਖ ਮੰਤਰੀ ਪੰਜਾਬ 'ਚ ਨਹੀਂ ਉਹਦਾ ਹੈਲੀਕਾਪਟਰ ਕੌਣ ਵਰਤ ਰਿਹਾ ਇਹ ਜਿਹੜਾ ਸਵਾਲ ਹੈ ਮੁੱਖ ਮੰਤਰੀ ਦੇ ਹਿੱਤ ਦੇ ਵਿੱਚ ਹੈ ਨਾ ਕਿ ਖਿਲਾਫ ਹੈ ਹੋ ਸਕਦਾ ਹੈ ਕਿ ਉਹਦੇ ਹੈਲੀਕਾਪਟਰ ਦੇ ਵਿੱਚ ਕੋਈ ਗੈਰ ਕਾਨੂੰਨੀ ਕੰਮ ਹੋ ਰਿਹਾ ਹੋਵੇ ਮੁੱਖ ਮੰਤਰੀ ਦਾ ਹੈਲੀਕਾਪਟਰ ਮੁੱਖ ਮੰਤਰੀ ਦਾ ਨਹੀਂ ਉਹ ਪੰਜਾਬ ਦੇ ਲੋਕਾਂ ਦਾ ਇਹ ਗੱਲ ਅਸੀਂ ਨਹੀਂ ਕਹਿੰਦੇ ਮੁੱਖ ਮੰਤਰੀ ਹੜਾ ਮੌਕੇ ਕਹਿ ਚੁੱਕਿਆ ਹੈ ਕਿ ਆਹ ਜਹਾਜ਼ ਖੜਾ ਮੇਰਾ ਹੈਲੀਕਾਪਟਰ ਖੜਾ ਇਹਨੂੰ ਵਰਤੋ ਇਹ ਤੁਹਾਡਾ ਹੈਲੀਕਾਪਟਰ ਹੈ ਜੇ ਹੁਣ ਸਾਡਾ ਹੈਲੀਕਾਪਟਰ ਹੈ ਤਾਂ ਸਾਡਾ ਸਵਾਲ ਪੁੱਛਣਾ ਵੀ ਤਾਂ ਹੱਕ ਹੈ ਪਹਿਲਾ ਪਰਚਾ ਫਰਵਰੀ ਦੇ ਵਿੱਚ ਦਿੱਤਾ ਜਾਂਦਾ ਹੈ ਇਸੇ ਹੀ ਸਰਕਾਰ ਦੇ ਐਮ.ਐਲ.ਏ ਬਲਕਾਰ ਸਿੰਘ ਸਿੱਧੂ ਦੇ ਪੀ.ਏ ਵੱਲੋਂ ਪਰਚਾ ਕਰਾਇਆ ਜਾਂਦਾ ਹੈ ਤੇ ਆਹ ਦੂਜਾ ਪਰਚਾ ਜਿਹੜਾ ਪਰਚਾ ਫਿਰ 4 ਦਿਨ ਵੀ ਟਿਕਦਾ ਪੁੱਛੀ ਜਹਾਜ਼ ਦੀ ਜਾਣਕਾਰੀ ਪਰਚਾ ਸਾਡੇ ਤੇ ਕੀ ਦਿੱਤਾ ਕਿ ਪੰਜਾਬ ਚ ਦੋ ਜਿਹੜੇ ਸਮਦਾਏ ਉਹਨਾਂ ਦੀ ਲੜਾਈ ਹੋ ਸਕਦੀ ਸੀ ਦੋ ਜਿਹੜੀ ਆ ਕਹਿ ਸਕਦੇ ਆ ਕਿ ਦੰਗੇ ਪੜਕ ਸਕਦੇ ਸੀ ਫੌਜਾਂ 'ਚ ਬਗਾਵਤ ਹੋ ਸਕਦੀ ਸੀ ਮੁੱਖ ਮੰਤਰੀ ਦੇ ਹੈਲੀਕਾਪਟਰ ਪੁੱਛਣ ਤੇ ਐਡੀ ਵੱਡੀ ਗੱਲ ਚੰਡੀਗੜ੍ਹ ਦੇ 17 ਸੈਕਟਰ ਦੇ ਵਿੱਚ ਸਾਡੇ ਇੱਕ ਛੋਟੇ ਜਿਹੇ ਸੱਦੇ ਤੇ ਇੰਨੀ ਵੱਡੀ ਗਿਣਤੀ ਵਿੱਚ ਪਹੁੰਚੇ ਸਾਰੇ ਹੀ ਉਹਨਾਂ ਲੋਕਾਂ ਦਾ ਜਿਹੜੇ ਚਾਹੁੰਦੇ ਆ ਕਿ ਪੰਜਾਬ ਦੇ ਵਿੱਚ ਆਵਾਜ਼ ਦੱਬੀ ਨਾ ਜਾਵੇ ਚਾਹੇ ਉਹ ਮੀਡੀਆ ਦੀ ਹੋਵੇ ਤੇ ਚਾਹੇ ਉਹ ਕਿਸੇ ਦੀ ਵੀ ਹੋਵੇ ਜਿਹੜਾ ਬੰਦਾ ਸਵਾਲ ਉਠਾਉਂਦਾ ਹੈ ਜਿਹੜਾ ਬੰਦਾ ਲੋਕਾਂ ਦੀ ਗੱਲ ਕਰਦਾ ਹੈ ਜਾਂ ਪੰਜਾਬ ਦੇ ਹੋਰੇ ਨੁਕਸਾਨ ਬਾਰੇ ਸਰਕਾਰ ਨੂੰ ਪੁੱਛਦਾ ਹੈ ਜਿਹੜਾ ਵੀ ਕੋਈ ਬੰਦਾ ਉਹਦੀ ਆਵਾਜ਼ ਜਿਹੜੀ ਆ ਉਹ ਦੱਬੀ ਨਾ ਜਾਵੇ ਇਸ ਕਰਕੇ ਤੁਸੀਂ ਸਾਰੇ ਆਏ ਹੋ ਮੇਰਾ ਸਾਰਿਆਂ ਸਾਹਮਣੇ ਸਿਰ ਝੁਕਦਾ ਹੈ ਜਿਹੜੀ ਵੀ ਜਥੇਬੰਦੀ ਹੈ ਸਾਨੂੰ ਬਹੁਤਿਆਂ ਜਥੇਬੰਦੀਆਂ ਨੇ ਆਪਦੇ ਪੱਧਰ ਤੇ ਅਸੀਂ ਨਹੀਂ ਕਿਹਾ ਸਾਰੀਆਂ ਜਥੇਬੰਦੀਆਂ ਨੇ ਇਹ ਗੱਲ ਕਹੀ ਕਿ ਸੰਘਰਸ਼ ਥੋੜਾ ਨਹੀਂ ਹੈ ਇਹ ਸਾਡਾ ਹੈ ਤੁਸੀਂ ਪਿੱਛੇ ਹੋ ਜਓ ਅਸੀਂ ਮੁਰੇ ਖੜੇ ਆ ਸੋ ਸਾਰੀਆਂ ਚੀਜ਼ਾਂ ਤੇ ਤੁਸੀਂ ਸਾਰਿਆਂ ਨੇ ਫੁੱਲ ਚੜਾਏ ਆ ਤੁਸੀਂ ਏਡੀ ਵੱਡੀ ਗੈਂਤੀ ਦੇ ਵਿੱਚ ਇੱਥੇ ਆਏ ਹੋ ਤੁਹਾਨੂੰ ਸਭ ਨੂੰ ਪਤਾ ਹੀ ਹੈ ਕਿ ਜਦੋਂ ਤੋਂ ਇਹ ਸਰਕਾਰ ਆਈ ਹੈ ਇਹ ਕੋਈ ਪਹਿਲਾ ਹੱਲਾ ਨਹੀਂ ਹੈ 2022 ਚ ਸਰਕਾਰ ਆਉਂਦੀ ਹੈ ਤੇ ਸਤੰਬਰ 2022 ਦੇ ਵਿੱਚ ਸਾਡਾ ਪਹਿਲੀ ਵਾਰ ਚੈਨਲ ਬੰਦ ਕਰ ਦਿੱਤਾ ਜਾਂਦਾ ਹੈ ਅਸੀਂ ਫੇਰ ਚਲਾਉਨੇ ਆ ਸਹੀ 3 ਮਹੀਨਿਆਂ ਬਾਅਦ ਫੇਰ ਦੂਜਾ ਪੇਜ ਬੰਦ ਕਰ ਦਿੱਤਾ ਜਾਂਦਾ ਹੈ ਫੇਰ 2023 ਦੇ ਵਿੱਚ ਤੀਜਾ ਪੇਜ 24 ਦੇ ਵਿੱਚ ਚੌਥਾ ਪੇਜ ਤੇ ਫੇਰ ਸਾਨੂੰ ਇਹ ਢੀਠ ਕਰ ਦਿੰਦੇ ਆ ਕਿ ਸਾਨੂੰ ਅਸਰ ਹੀ ਹੋਣ ਉਹ ਹਟ ਜਾਂਦਾ ਇਹ ਸੋਚ ਕੇ ਤਾਉਣੇ ਆ ਕਿ ਪੇਜ ਚਲਾ ਲਿਆ ਪਤਾ ਨਹੀਂ ਕਿੱਦੇ ਬੰਦ ਹੋਵੇ ਫੇਰ ਇਹ 2025 ਦੇ ਵਿੱਚ ਸਾਡੇ ਤੇ ਪਹਿਲਾ ਪਰਚਾ ਫਰਵਰੀ ਦੇ ਵਿੱਚ ਦਿੱਤਾ ਜਾਂਦਾ ਹੈ ਇਸੇ ਹੀ ਸਰਕਾਰ ਦੇ ਐਮ.ਐਲ.ਏ ਬਲਕਾਰ ਸਿੰਘ ਸਿੱਧੂ ਦੇ ਜਿਹੜੇ ਆ ਪੀ.ਏ ਵੱਲੋਂ ਪਰਚਾ ਕਰਾਇਆ ਜਾਂਦਾ ਹੈ ਜਿਹੜਾ ਪਰਚਾ ਫਿਰ 4 ਦਿਨ ਵੀ ਟਿਕਦਾ ਤੁਹਾਡੇ ਸਾਰਿਆਂ ਦੇ ਬਦੌਲਤ ਤੁਹਾਡੇ ਸਾਰਿਆਂ ਦੇ ਰੋਹ ਕਰਕੇ ਤੁਹਾਡੇ ਸਾਰਿਆਂ ਦੇ ਗੁੱਸੇ ਕਰਕੇ ਸਰਕਾਰ 4 ਦਿਨਾਂ ਦੇ ਵਿੱਚ ਵਿੱਚ ਪਰਚਾ ਰੱਦ ਕਰਦੀ ਹੈ ਤੇ ਆ ਦੂਜਾ ਪਰਚਾ ਜਿਹਦੇ ਵਿੱਚ ਸਰਪੇਹੀ ਸਵਾਲ ਕਿ ਮਾਨਕ ਗੋਇਲ ਪੋਸਟ ਪਾਉਂਦਾ ਤੇ ਅਸੀਂ ਉਹਦੇ ਤੇ ਇੱਕ ਜਿਹੜੀ ਆ ਮਾਨਕ ਗੋਇਲ ਨੂੰ ਇੰਟਰਵਿਊ ਕਰਦੇ ਆ ਮਾਨਕ ਗੋਇਲ ਕੀ ਪੁੱਛਦਾ ਅਸੀਂ ਕੀ ਪੁੱਛਦੇ ਆ ਕਿ ਮੁੱਖ ਮੰਤਰੀ ਪੰਜਾਬ ਚ ਨਹੀਂ ਉਹਦਾ ਹੈਲੀਕਾਪਟਰ ਕੌਣ ਵਰਤ ਰਿਹਾ ਇਹ ਜਿਹੜਾ ਸਵਾਲ ਹੈ ਮੁੱਖ ਮੰਤਰੀ ਦੇ ਹਿਤ ਦੇ ਵਿੱਚ ਹੈ ਨਾ ਕਿ ਖਿਲਾਫ ਹੈ ਹੋ ਸਕਦਾ ਕਿ ਉਹਦੇ ਹੈਲੀਕਾਪਟਰ ਦੇ ਵਿੱਚ ਕੋਈ ਗੈਰ ਕਾਨੂੰਨੀ ਕੰਮ ਹੋ ਰਿਹਾ ਹੋਵੇ ਜਿਵੇਂ ਇੱਕ ਸੀਨੀਅਰ ਵਕੀਲ ਆਰਸ ਬੈਂਸ ਸਾਹਿਬ ਨੇ ਵੀ ਇਹ ਸਵਾਲ ਉਠਾਇਆ ਕਿ ਤਾਂ ਹੱਕ ਹੈ ਕਿ ਮੁੱਖ ਮੰਤਰੀ ਤੋਂ ਬਾਅਦ ਉਹਦਾ ਜਹਾਜ਼ ਕੌਣ ਉਡਾ ਰਿਹਾ ਪਰ ਇਹ ਜਿਹੜਾ ਸਵਾਲ ਸੀ ਇਹ ਪੰਜਾਬ ਹੈ ਤਾਂ ਸੀ ਲੋਕ ਹੈ ਤਾਂ ਸੀ ਕਿਉਂਕਿ ਮੁੱਖ ਮੰਤਰੀ ਦਾ ਹੈਲੀਕਾਪਟਰ ਮੁੱਖ ਮੰਤਰੀ ਦਾ ਨਹੀਂ ਉਹ ਪੰਜਾਬ ਦੇ ਲੋਕਾਂ ਦਾ ਹੈ ਇਹ ਗੱਲ ਅਸੀਂ ਨਹੀਂ ਕਹਿੰਦੇ ਮੁੱਖ ਮੰਤਰੀ ਹੜਾ ਮੌਕੇ ਕਹਿ ਚੁੱਕਿਆ ਕਿ ਆਹ ਜਹਾਜ਼ ਖੜਾ ਮੇਰਾ ਹੈਲੀਕਾਪਟਰ ਖੜਾ ਇਹਨੂੰ ਵਰਤੋ ਇਹ ਤੁਹਾਡਾ ਹੈਲੀਕਾਪਟਰ ਹੈ ਜੇ ਹੁਣ ਸਾਡਾ ਹੈਲੀਕਾਪਟਰ ਹੈ ਤਾਂ ਸਾਡਾ ਸਵਾਲ ਪੁੱਛਣਾ ਵੀ ਤਾਂ ਹੱਕ ਹੈ ਕਿ ਸਾਡਾ ਮੁੱਖ ਮੰਤਰੀ ਪੰਜਾਬ ਚ ਨਹੀਂ ਉਹਨੂੰ ਉਡਾ ਕੌਣ ਰਿਹਾ ਸਿਰਫ ਐਸੇ ਸਵਾਲ ਪੁੱਛਣ ਤੇ ਪਰਚਾ ਪਾ ਦੇਣਾ ਤੇ ਪਰਚਾ ਲਕੋ ਕੇ ਰੱਖਣਾ ਇਹ ਚ ਦੋ ਮਕਸਦ ਹੈ ਇੱਕ ਤਾਂ ਇਹ ਕਿ ਜਦੋਂ ਕੋਈ ਚੋਣਾ ਹੋਈਆਂ ਜਦੋਂ ਲੱਗਿਆ ਕਿ ਪੱਤਰਕਾਰ ਸਾਡਾ ਨੁਕਸਾਨ ਕਰਨਗੇ ਉਦੋਂ ਗ੍ਰਿਫਤਾਰੀ ਪਾਈ ਜਾ ਸਕੇ ਤੇ ਕੋਸੀ ਐਫ ਆਈ ਆਰ ਦੇ ਵਿਹਾਰ ਤੇ ਸਾਡਾ ਚੈਨਲ ਪੱਕੇ ਤੌਰ ਤੇ ਬੰਦ ਕਰਵਾਇਆ ਜਾਵੇ ਕਿ ਇਹਨਾਂ ਤੇ ਤਾਂ ਪਰਚਾ ਜੀ ਇਹ ਤਾਂ ਪੰਜਾਬ ਦੇ ਵਿੱਚ ਰਿਊਮਰ ਫਲਾ ਸਕਦੇ ਸੀ ਦੰਗੇ ਕਰਾ ਸਕਦੇ ਸੀ ਪੁੱਛੀ ਜਹਾਜ਼ ਦੀ ਜਾਣਕਾਰੀ ਪਰਚਾ ਸਾਡੇ ਤੇ ਕੀ ਦਿੱਤਾ ਕਿ ਪੰਜਾਬ ਚ ਦੋ ਜਿਹੜੇ ਸਮਾਜਾਂ ਉਹਨਾਂ ਦੀ ਲੜਾਈ ਹੋ ਸਕਦੀ ਸੀ ਦੋ ਜਿਹੜੀਆਂ ਕਹਿ ਸਕਦੇ ਆ ਕਿ ਦੰਗੇ ਭੜਕ ਸਕਦੇ ਸੀ ਫੌਜਾਂ ਚ ਬਗਾਵਤ ਹੋ ਸਕਦੀ ਸੀ ਮੁੱਖ ਮੰਤਰੀ ਦੇ ਹੈਲੀਕਾਪਟਰ ਦੇ ਪੁੱਛਣ ਤੇ ਐਡੀ ਵੱਡੀ ਗੱਲ ਸੋ ਇਹ ਸਿੱਧੇ ਜਾਂ ਸਿੱਧੇ ਰੂਪ ਦੇ ਵਿੱਚ ਇਹ ਦਬਾਇਆ ਜਾ ਰਿਹਾ ਕਿ ਪੰਜਾਬ ਦੇ ਵਿੱਚ ਕੋਈ ਆਵਾਜ਼ ਨਾ ਉੱਠੇ ਜਿਵੇਂ ਮਾਲੀ ਸਾਹਿਬ ਇੱਕ ਸ਼ੇਰ ਬੋਲਦੇ ਹੁੰਦੇ ਆ ਕਿ ਉਹ ਚਾਹੁੰਦੇ ਨੇ ਕਿ ਇਸ ਧਰਤੀ ਤੇ ਕੋਈ ਵੀ ਫੁੱਲ ਨਾ ਖਿੜੇ ਜੇ ਉਹ ਖਿੜੇ ਤਾਂ ਸਾਡੀ ਕੰਸ ਦਾ ਸ਼ਿੰਗਾਰ ਬਣੇ ਤੇ ਉਹ ਚਾਹੁੰਦੇ ਨੇ ਕਿ ਇਸ ਧਰਤੀ ਤੇ ਕੋਈ ਬੋਲ ਨਾ ਬੋਲੇ ਤੇ ਜੇਕਰ ਕੋਈ ਬੋਲੇ ਤਾਂ ਉਹਨਾਂ ਦੀ ਸੁਪਾ ਹੀ ਗਾਵੇ ਸੋ ਇਹ ਪੰਜਾਬ ਹੈ ਅਸੀਂ ਵਾਰ-ਵਾਰ ਇਹ ਗੱਲ ਕਹਿਣੇ ਹੁੰਨੇ ਆ ਕਿ ਪੰਜਾਬ ਦੇ ਵਿੱਚ ਜੇ ਅਸੀਂ ਵੀ ਚੁੱਪ ਕਰ ਜਾਵਾਂਗੇ ਪੰਜਾਬ ਚੁੱਪ ਨਹੀਂ ਹੁੰਦਾ ਇਹ ਕਰਤਾਰ ਸਿੰਘ ਸਰਾਬੇ ਦੀ ਧਰਤੀ ਹੈ ਇਹ ਉਹ ਪੱਤਰਕਾਰ ਦੀ ਧਰਤੀ ਹੈ ਜਿਹੜਾ ਸਾਰੀ ਸਾਰੀ ਰਾਤ ਜਿਹਦੀਆਂ ਬਾਹਾਂ ਰਹਿ ਜਾਂਦੀਆਂ ਸੀ ਪ੍ਰੈਸ ਚਲਾਉਂਦੇ ਦੀਆਂ ਤੇ ਤੜਕੇ ਉੱਠ ਕੇ ਅਖਬਾਰ ਵੰਡ ਕੇ ਆਉਂਦਾ ਸੀ ਉਸ ਸਮੇਂ ਪੱਤਰਕਾਰੀ ਕਰਨੀ ਕਿੰਨੀ ਔਖੀ ਸੀ ਜਦੋਂ ਅਸੀਂ ਇੱਕ ਗੁਲਾਮ ਸੀ ਇਹ ਉਹਦੀ ਧਰਤੀ ਹੈ ਜੇ ਉਹ ਨਹੀਂ ਟਿਕ ਜਿਹੜਾ ਉਹ ਉਹਨੇ ਦਬ ਸਕਿਆ ਉਸ ਸਮੇਂ ਦੀਆਂ ਸਰਕਾਰਾਂ ਤੋਂ ਤਾਂ ਅਸੀਂ ਕਿਵੇਂ ਦਬ ਜਵਾਂਗੇ ਜੇ ਅਸੀਂ ਚੁੱਪ ਹੋ ਜਾਵਾਂਗੇ ਤਾਂ ਇੱਥੇ ਕੋਈ ਨਾ ਕੋਈ ਬੋਲੂਗਾ ਪੰਜਾਬ ਕਦੇ ਵੀ ਦਬਿਆ ਨਹੀਂ ਸਭ ਤੋਂ ਵੱਡਾ ਧੰਨਵਾਦ ਸਾਡੇ ਪੱਤਰਕਾਰ ਸਾਥੀਆਂ ਦਾ ਕਿਤੇ ਹਸ਼ਿਆਰਪੁਰ ਕਿਤੇ ਕਪੂਰਥਲਾ ਕਿਤੇ ਗਰਦਾਸਪੁਰ ਤੇ ਸਭ ਤੋਂ ਵੱਡਾ ਧੰਨਵਾਦ ਸਾਡੇ ਇਸ ਚੰਡੀਗੜ੍ਹ ਦੀ ਪ੍ਰੈਸ ਕਲੱਬ ਦਾ ਜਿਹੜਾ ਡਟ ਕੇ ਸਾਡੇ ਨਾਲ ਖੜਿਆ ਤੇ ਜਿਨੇ ਇਹ ਕਿਹਾ ਕਿ ਜੇਕਰ ਸਰਕਾਰ ਨੇ ਪਰਚਾ ਵਾਪਸ ਨਾ ਲਿਆ ਤਾਂ ਕਲੱਬ ਹਾਈ ਕੋਰਟ ਜਾਵੇਗਾ ਇਹ ਸਾਨੂੰ ਹੌਸਲਾ ਦਿੰਦਾ ਹੈ ਲੜਨ ਦੀ ਤਾਕਤ ਦਿੰਦੀ ਹੈ ਤੇ ਨੰਬਰ 2 ਕਈ ਵਾਰ ਸਰਕਾਰ ਦੇ ਆਈਟੀ ਸੈੱਲ ਜਿਹੜਾ ਉਹ ਕਰ ਰਿਹਾ ਜੀ ਇਹ ਕਿਹੜੇ ਪੱਤਰਕਾਰ ਹੈ ਇਹ ਯੂਟਿਊਬਰ ਹੈ ਫਲਾਨੇ ਆ ਧੌਂਕੇ ਆ ਸਾਨੂੰ ਪ੍ਰਮਾਣ ਤੁਸੀਂ ਦੇਣਾ ਤੁਸੀਂ ਦੇ ਦਿੱਤਾ ਸਾਨੂੰ ਪ੍ਰਮਾਣ ਸਾਡੇ ਸਾਥੀਆਂ ਨੇ ਦੇ ਦਿੱਤਾ ਐਨੇ ਸੀਨੀਅਰ ਪੱਤਰਕਾਰਾਂ ਨੇ ਦਿੱਤਾ ਸਾਡੇ ਲੋਕਾਂ ਨੇ ਦਿੱਤਾ ਸਾਨੂੰ ਸਰਕਾਰ ਦੇ ਪ੍ਰਮਾਣ ਦੀ ਲੋੜ ਨਹੀਂ ਨਾ ਅਸੀਂ ਸਰਕਾਰ ਤੋਂ ਅੱਜ ਕੋਈ ਪ੍ਰਮਾਣ ਕੀ ਲੈਣੀ ਹੈ ਨਾ ਅਸੀਂ ਕੱਲ ਲੈਣੀ ਹੈ ਤੇ ਨਾ ਅਸੀਂ ਸਰਕਾਰ ਦੇ ਹਿਸਾਬ ਨਾਲ ਚੱਲਣਾ ਅਸੀਂ ਗੱਲ ਕਰਨੀਆਂ ਲੋਕਾਂ ਦੀ ਅਸੀਂ ਇਹ ਗੱਲ ਕਹਿਣੇ ਆ ਕਿ ਬਹੁਤ ਬੰਦੇ ਆ ਕਹਿੰਦੇ ਜੀ ਨਿਰਪੱਖ ਨਹੀਂ ਚੱਲਦੇ ਅਸੀਂ ਮੈਂ ਬਹੁਤ ਵਾਰ ਸਾਡੇ ਚੈਨਲ ਦਾ ਵੀ ਸਲੋਗਨ ਹੈ ਕਿ ਅਸੀਂ ਨਿਰਪੱਖ ਨਹੀਂ ਲੋਕ ਪੱਖੀ ਆ ਜੇ ਲੋਕਾਂ ਦੇ ਨਾਲ ਖੜਾਂਗੇ ਮੁਰੇ ਕੋਈ ਹੋਵੇ ਜੇ ਲੋਕਾਂ ਨਾਲ ਧੱਕਾ ਹੁੰਦਾ ਹੈ ਜੇ ਲੋਕ ਸਾਡੇ ਕਮਜ਼ੋਰ ਹੈ ਕਿਸਾਨ ਯੂਨੀਅਨਾਂ ਦਾ ਧੱਕਾ ਪਿਛਲੇ ਸਮੇਂ ਮੁੱਖ ਮੰਤਰੀ ਨੇ ਕਰਨ ਦੀ ਕੋਸ਼ਿਸ਼ ਕੀਤੀ ਅਸੀਂ ਉੱਥੇ ਇਹ ਨਹੀਂ ਦੇਖਣਾ ਕਿ ਇੱਧਰ ਸਹੀ ਆ ਉੱਧਰ ਸਹੀ ਆ ਸਾਡੇ ਲੋਕ ਸਹੀ ਆ ਜਿਹੜੀ ਸਰਕਾਰ ਸਾਡੇ ਲੋਕਾਂ ਨਾਲ ਧੱਕਾ ਕਰੂਗੀ ਉਹ ਸਰਕਾਰ ਕਿਵੇਂ ਮਰਜ਼ੀ ਹੋਵੇ ਅਸੀਂ ਲੋਕਾਂ ਦੇ ਹੱਕ 'ਚ ਖੜਾਂਗੇ ਅਸੀਂ ਨਿਰਪੱਖ ਹੋ ਕੇ ਉੱਥੇ ਫਿਰ ਇਹ ਪਲਣਾ ਲਖਣਾ ਕਿ ਇੰਨੀ ਇੱਕ ਸਰਕਾਰ ਸਹੀ ਹੈ ਤੇ ਇੰਨੀ ਇੱਕ ਸਹੀ ਹੈ ਸਾਡੇ ਲੋਕ ਸਹੀ ਹੈ ਲੋਕ ਹੀ ਸਰਕਾਰ ਬਣਾਉਂਦੇ ਤੇ ਲੋਕਾਂ ਨੇ ਸਾਨੂੰ ਪੱਤਰਕਾਰ ਬਣਾਇਆ ਅਸੀਂ ਨਰਪੱਖ ਨਹੀਂ ਲੋਕ ਪੱਖੀਆਂ ਇਹੀ ਸਾਡਾ ਨਾਰਾ ਹੈ ਤੇ ਇਹੀ ਰਹੂਗਾ ਜਿੰਨਾ ਚਿਰ ਅਸੀਂ ਪੱਤਰਕਾਰਤਾ ਕਰਾਂਗੇ ਬਹੁਤ ਬਹੁਤ ਧੰਨਵਾਦ ਇੱਕ ਇੱਕ ਕਦਮ ਤੁਹਾਡਾ ਚੱਲਿਆ ਸਾਡੇ ਸਿਰ ਮੱਥੇ ਤੇ ਇੱਕ ਇੱਕ ਜਿੰਦਾਬਾਦ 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 ਮਨਿੰਦਰ ਸਿੱਧੂ ਹੋਰਾਂ ਦੀ ਗੱਲ ਤੁਸੀਂ ਸੁਣੀ ਹੈ ਅਕਸਰ ਮੇਰੇ ਖਿਆਲ ਚ ਮੁੱਦੇ ਤੋਂ ਸਾਰੇ ਵੱਖ ਪਉ ਪਰ ਉਹਨਾਂ ਲੋਕਾਂ ਦਾ ਬਹੁਤ ਧੰਨਵਾਦ ਹੈ ਜਿਨ੍ਹਾਂ ਨੇ ਸਾਨੂੰ